ਸਿੰਦਰ ਕੌਰ ਨਾਮ ਆ ਮੇਰਾ ਕਮਲ ਕਲੋਨੀ ਚ ਸੀ ਰਹਿੰਦੇ ਆ ਸਮਰਾਏ ਕੀ ਘਟਣਾ ਹੋਈ ਸੀ ਜਿਹੜੀ ਸ਼ਾਮੀ ਹੋਈ ਹੈ ਕਿੰਨੇ ਕ ਬਜੇ ਦੀ ਘਟਨਾ ਮੈਨੂੰ ਅਚਾਨਕ ਸ਼ਾਮ ਕ ਜੀ ਦੀ ਮੈਂ ਘਰੇ ਝਾੜੂ ਮਾਰਦੀ ਸੀ ਸਫਾਈ ਕਰਦੀ ਸੀ ਮੈਂ ਦੇਖਿਆ ਮੈਨੂੰ ਅਚਾਨਕ ਕੰਨਾਂ ਚ ਆਵਾਜ਼ ਪਈ ਵੀ ਬਚਾਓ ਬਚਾਓ ਦੀ ਚੋਰ ਚੋਰ ਜਦੋਂ ਮੈਂ ਇੱਥੇ ਝਾੜੂ ਮਾਰਦੀ ਸੀ ਗੇਟ ਦੇ ਕੋਲੇ ਮੈਂ ਉਹੀ ਝਾੜੂ ਲੈ ਕੇ ਬਾਹਰ ਨਿਕਲੀ ਉਹਨਾਂ ਦੇ ਮਗਰ ਪਈ ਮਤਲਬ ਉਹ ਸਕੂਟਰੀ ਸੱਟ ਕੇ ਭੱਜ ਗਏ ਕਿੰਨੇ ਬੰਦੇ ਦੇਖੇ ਨੇ ਦੇਖੇ ਨੇ ਜਿਹੜਾ ਤੁਸੀਂ ਇੱਕ ਮੁੰਡਾ ਜਾਂ ਸੀਗਾ ਇੱਕ ਮੁੰਡਾ ਜਾਂ ਸੀ ਹਾਂਜੀ ਤੇ ਰੌਲਾ ਪਣ ਤੇ ਤੁਹਾਨੂੰ ਪਤਾ ਲੱਗਿਆ ਹੈ ਹਾਂਜੀ ਹਾਂਜੀ ਮੈਨੂੰ ਆਵਾਜ਼ ਸੁਣੀ ਤਾਂ ਮੈਂ ਇੱਥੇ ਗੇਟ ਕੋਲੇ ਝਾੜੂ ਮਾਰਦੀ ਸੀ ਤੇ ਮੈਂ ਬਾਹਰ ਚਲੀ ਗਈ ਫਿਰ ਇਹ ਆਪਣਾ ਲੇਡੀ ਲੇਡੀ ਹਾਂਜੀ ਕਿ ਲੇਡੀ ਸੀਗੀ ਉਹ ਮੈਂ ਬਾਅਦ ਚ ਦੇਖੇ ਨੇ ਮੋਟਰਸਾਈਕਲ ਤੇ ਜਦੋਂ ਜਦੋਂ ਮੈਂ ਉਧਰੋਂ ਵਾਪਸ ਮੁੜੀ ਨਾ ਮੁੰਡੇ ਸੋ ਜਣੇ ਹੋਰ ਸੀ ਹਾਂਜੀ ਉਹ ਮੈਂ ਬਾਅਦ ਚ ਵਾਪਸ ਮੁੜਦੀ ਨੇ ਦੇਖੇ ਨੇ ਉਦੋਂ ਮੋਟਰਸਾਈਕਲ ਤੇ ਜਾਂਦੇ ਸੀ ਮੋਟਰਸਾਈਕਲ ਸਕੂਟਰੀ ਜਿਹੜਾ ਪਤਾ ਨਹੀਂ ਕਿ ਕਿਸ ਚੀਜ਼ ਤੇ ਉਹ ਜਿਹੜਾ ਸਕੂਟਰੀ ਤੋਂ ਡਿੱਗਿਆ ਬੰਦਾ ਉਹ ਕਿੱਧਰੋਂ ਭੱਜਿਆ ਉਹ ਅੱਧਰ ਨਹੀਂ ਭੱਜ ਗਿਆ ਸਿੱਧੀ ਗਲੀ ਚੋਂ ਕੋਲੇ ਸਕੂਟਰੀ ਹੈ ਜਿਹੜੀ ਉਹਨੇ ਪੁਲਿਸ ਲੈ ਗਈ ਮਲਕੁਲੂਨੀ ਦੇ ਵਿੱਚ ਰਹਿੰਦੇ ਐਤਵਾਰ ਵਾਲੀ ਦੀ ਗੱਲ ਹੈ ਇਹਨਾਂ ਦਾ ਬੇਟਾ ਨਾ ਜਿਸ ਸਟੇਜ ਰਾਹੌਣ ਸੈਂਟਰ ਚਲਾਉਂਦਾ ਸੀ ਮਸਾਲਸਾਉ ਸੈਂਟਰ ਉੱਥੇ ਉਹ ਮਸਾਲਸਾਉ ਸੈਂਟਰ ਦੇ ਵਿੱਚ ਪੜੇ ਗਏ ਉਹ ਉਹ ਫੜਨ ਤੋਂ ਬਾਅਦ ਕੋਈ ਇਹਨਾਂ ਦੇ ਘਰ ਨਾ ਇੱਕ ਲੇਡੀਜ਼ ਤੇ ਦੋ ਜੈਨਸ ਆਏ ਕਹਿੰਦੇ ਜੀ ਅਸੀਂ ਸੈਂਟ ਉੱਥੋਂ ਆਇਆ ਵੀ ਸਾਡਾ ਉਹ ਲੇਡੀ ਜੀ ਨੇ ਆ ਕੇ ਦੱਸਿਆ ਵੀ ਮੇਰਾ ਭਰਾ ਇੰਥੇ ਸੈਂਟਰ ਦੇ ਵਿੱਚ ਹੁੰਦਾ ਸੀ ਵੀ ਅਸੀਂ ਅਪਫੋਲ ਕਰਨ ਆਏ ਆ ਵੀ ਤੁਹਾਡਾ ਬੱਚਾ ਫੜਿਆ ਗਿਆ ਤੇ ਇਹਨਾਂ ਨੇ ਅੰਦਰ ਬੈਠ ਕੇ ਚਾਚੂ ਵਗੈਰਾ ਸਿੱਪੀ ਕਾਫੀ ਸਮਾਂ ਬੈਠੇ ਰਹੇ ਨੇ ਬੈਠਣ ਤੋਂ ਬਾਅਦ ਫਿਰ ਇਹਨਾਂ ਦੀ ਆਪਸ ਵਿੱਚ ਹੀ ਗੁੱਸਮੈਨਾਂ ਹੋ ਗਈ ਤੇ ਉਹ ਨੇ ਕਰਕੇ ਫਿਰ ਉਸ ਜਰੀ ਕਾਰਵਾਈ ਆ ਜਦੋਂ ਇਹ ਭੱਜ ਗਏ ਉਥੋਂ ਰੌਲਾ ਪਾਇਆ ਲੈ ਲਈ ਨੇ ਇਹ ਭੱਜ ਕੇ ਆਪਣੀ ਸਕੂਲ ਚੱਲ ਕੇ ਜਦੋਂ ਪਤਾ ਲੱਗਾ ਤਾਂ ਇਹ ਸਕੂਲ ਵਿੱਚ ਆ ਕੇ ਕੰਦ ਵਿੱਚ ਲੱਗਣ ਤੋਂ ਬਾਅਦ ਉਥੇ ਡਿੱਗ ਵੀ ਤੇ ਉਸ ਸਕੂਟਰ ਵੀ ਅਸੀਂ ਬਕਵਲ ਕਰ ਲਈਆ ਕਿ ਤੁਹਾਨੂੰ ਵਾਲਾ ਕਿਸ ਕਾਰਨ ਸੀ ਜਦ ਤੱਕ ਇਹ ਬੰਨ ਗਿਆ ਇਹੋ ਦੇ ਵਿੱਚ ਸੀਸੀਟੀਵੀ ਦੇ ਵਿੱਚ ਨਹੀਂ ਆਇਆ ਵੀ ਆਵਾਜ਼ ਨਹੀਂ ਆਈ ਨੀ ਕੀ ਹੈ ਲੇਟਨ ਇਹ ਆਪਸ ਵਿੱਚ ਹੀ ਮਤਲਬ ਖੇਵੜ ਦੇ ਦੇ ਕਿ ਤੁਹਾਨੂੰ ਦਿੱਤਾ ਗਿਆ ਸੀ ਸੀਸੀਟੀਵੀ ਉਹ ਇਹਨਾਂ ਵੀ ਉਥੇ ਰਸੋਈ ਸੀ ਨੇੜੇ ਰਸੋਈ ਦੇ ਵਿੱਚ ਇੱਕ ਬੰਦਾ ਇਹਨਾਂ ਦੇ ਵਿੱਚੋਂ ਜਿਹੜੀ ਸੀਸੀਟੀਵੀ ਉਹ ਤੇ ਜਾ ਉਹਦੇ ਵਿੱਚ ਚੱਕੂ ਲੈ ਕੇ ਆਉਣਾ। ਜਿੱਥੇ ਉਹਨੂੰ ਕਹੇ ਗਿਆ ਯਾਰਾ ਜੀ ਲੁਕੋ ਨਹੀਂ ਕਰੀਂ ਆਨ ਨਾ ਵੀ ਅੰਦਰ ਬੜਕੀ। ਨਹੀਂ ਫਿਰ ਹਾਲ ਇਹਨਾਂ ਦਾ ਮਾਮਲਾ ਜਿਹੜਾ ਹੈਗਾ ਉਹ ਚੈਕ ਤਫਤੀਸ਼ ਤੇ ਵਿਚ ਆਇਆ ਤਫਤੀਸ਼ ਕੀਤੀ ਜਾ ਰਹੀ ਹੈ। ਅਸੀਂ ਜਲਦੀ ਹੀ ਇਹਦੇ ਵਿੱਚ ਪਹੁੰਚ ਕੇ ਤੁਹਾਨੂੰ ਦੇਖਦੇ ਜੇ। ਜਿਹੜੀ ਸਕੂਟਰ ਹੀ ਹੈ ਤੁਹਾਨੂੰ ਲੱਗਿਆ ਤੁਹਾਡੇ ਨਾਂ ਤੇ ਇਹ ਸਕੂਟਰ ਹੈ। ਹਾਂ ਸਕੂਟਰ ਹੀ ਤਾਂ ਸਾਨੂੰ ਪਤਾ ਲੱਗ ਗਿਆ ਜੇ ਡਿਸਕਲੋਜ਼ ਕਰਨਾ ਠੀਕ ਨਹੀਂ। ਕੋਈ ਜਿਹਦੇ ਵਿੱਚ ਤਫਤੀਸ਼ ਕਰਵਾਉਣਾ ਹੋ ਜਾਵੇ। ਕਿੰਦਰ ਕਾਰ ਨਾਮ ਆ ਮੇਰਾ ਕਮਲ ਕਲੋਨੀ ਚ ਸੀ ਰਹਿੰਦੇ ਆ ਸਮਰਾਲੇ ਕੀ ਘਟਨਾ ਹੋਈ ਸੀ ਜਿਹੜੀ ਸ਼ਾਮੀ ਹੋਈ ਹੈ ਕਿੰਨੇ ਕ ਬਜੇ ਦੀ ਘਟਨਾ ਮੈਨੂੰ ਅਚਾਨਕ ਸ਼ਾਮ ਕ ਜੀ ਦੀ ਮੈਂ ਘਰੇ ਝਾੜੂ ਮਾਰਦੀ ਸੀ ਸਫਾਈ ਕਰਦੀ ਸੀ ਮੈਂ ਦੇਖਿਆ ਮੈਨੂੰ ਅਚਾਨਕ ਕੰਨਾਂ ਚ ਆਵਾਜ਼ ਪਈ ਵੀ ਬਚਾਓ ਬਚਾਓ ਦੀ ਚੋਰ ਚੋਰ ਜਦੋਂ ਮੈਂ ਇੱਥੇ ਝਾੜੂ ਮਾਰਦੀ ਸੀ ਗੇਟ ਦੇ ਕੋਲੇ ਮੈਂ ਉਹੀ ਝਾੜੂ ਲੈ ਕੇ ਬਾਹਰ ਨਿਕਲੀ ਉਹਨਾਂ ਦੇ ਮਗਰ ਪਈ ਮਤਲਬ ਉਹ ਸਕੂਟਰੀ ਸੱਟ ਕੇ ਭੱਜ ਗਏ ਕਿੰਨੇ ਬੰਦੇ ਦੇਖਨੇ ਦੇਖਨੇ ਜਿਹੜਾ ਤੁਸੀਂ ਇੱਕ ਮੁੰਡਾ ਜਾਂ ਸੀਗਾ ਇੱਕ ਮੁੰਡਾ ਜਾਂ ਸੀ ਹਾਂਜੀ ਤੇ ਰੌਲਾ ਪਣ ਤੇ ਤੁਹਾਨੂੰ ਪਤਾ ਲੱਗਿਆ ਹੈ ਹਾਂਜੀ ਹਾਂਜੀ ਮੈਨੂੰ ਆਵਾਜ਼ ਸੁਣੀ ਤਾਂ ਮੈਂ ਇੱਥੇ ਗੇਟ ਕੋਲੇ ਝਾੜੂ ਮਾਰਦੀ ਸੀ ਤੇ ਮੈਂ ਬਾਹਰ ਚਲੀ ਗਈ ਫਿਰ ਇਹ ਆਪਣਾ ਲੇਡੀ ਲੇਡੀ ਹਾਂਜੀ ਕਿ ਲੇਡੀ ਸੀਗੀ ਉਹ ਮੈਂ ਬਾਅਦ ਚ ਦੇਖੇ ਨੇ ਮੋਟਰਸਾਈਕਲ ਤੇ ਜਦੋਂ ਜਦੋਂ ਮੈਂ ਉਧਰੋਂ ਵਾਪਸ ਮੁੜੀ ਨਾ ਮੁੰਡੇ ਸੋ ਜਣੇ ਹੋਰ ਸੀ ਹਾਂਜੀ ਉਹ ਮੈਂ ਬਾਅਦ ਚ ਵਾਪਸ ਮੁੜਦੀ ਨੇ ਦੇਖੇ ਨੇ ਉਦੋਂ ਮੋਟਰਸਾਈਕਲ ਤੇ ਜਾਂਦੇ ਸੀ ਮੋਟਰਸਾਈਕਲ ਸਕੂਟਰੀ ਜਿਹੜਾ ਪਤਾ ਨਹੀਂ ਕਿ ਕਿਸ ਚੀਜ਼ ਤੇ ਉਹ ਸਕੂਟਰੀ ਤੋਂ ਡਿੱਗ ਗਿਆ ਬੰਦਾ ਉਹ ਅੱਧਰ ਨਹੀਂ ਭੱਜ ਗਿਆ ਸਿੱਧੀ ਗਲੀ ਚੋਂ ਕੋਲੇ ਸਕੂਟਰੀ ਹੈ ਜਿਹੜੀ ਉਹਨੇ ਪੁਲਿਸ ਲੈ ਗਈ ਹਾਂਜੀ ਉਹ ਪੁਲਿਸ ਲੈ ਗਈ ਇਹ ਕਿਨਾਂ ਕਮਲਕੁਲੋਨੀ ਦੇ ਵਿੱਚ ਰਹਿੰਦੇ ਐਤਵਾਰ ਵਾਲੀ ਦੀ ਗੱਲ ਹੈ ਇਹਨਾਂ ਦਾ ਬੇਟਾ ਨਾ ਜਿਸ ਸਟੇਜ ਰਾਹੂ ਸੈਂਟਰ ਚਲਾਉਂਦਾ ਸੀ ਨਾ ਸਬਸੈਡਾਊਟ ਸੈਂਟਰ ਉਥੋਂ ਸਬਸੈਡਾਊਟ ਸੈਂਟਰ ਦੇ ਵਿੱਚ ਪੜੇ ਗਏ ਉਹ ਉਹ ਫੜਨ ਤੋਂ ਬਾਅਦ ਉਹ ਇਹਨਾਂ ਦੇ ਘਰ ਨਾ ਇੱਕ ਲੇਡੀਜ਼ ਤੇ ਦੋ ਜੈਨਸ ਆਏ ਕਹਿੰਦੇ ਜੀ ਅਸੀਂ ਸੈਂ ਉੱਥੋਂ ਆਇਆ ਵੀ ਸਾਡਾ ਉਹ ਲੇਡੀ ਜੀ ਨੇ ਆ ਕੇ ਦੱਸਿਆ ਵੀ ਮੇਰਾ ਭਰਾ ਉੱਥੇ ਸੈਂਟਰ ਦੇ ਵਿੱਚ ਹੁੰਦਾ ਸੀ ਵੀ ਅਸੀਂ ਉਹ ਫੋਲ ਕਰਨ ਆਏ ਆ ਵੀ ਤੁਹਾਡਾ ਬੱਚਾ ਫੜਿਆ ਗਿਆ ਤੇ ਇਹਨਾਂ ਨੇ ਅੰਦਰ ਬੈਠ ਕੇ ਚਾਚੂ ਵਗੈਰਾ ਸਭੀ ਕਾਫੀ ਸਮਾਂ ਬੈਠੇ ਰਹੇ ਨੇ ਬੈਠਣ ਤੋਂ ਬਾਅਦ ਫਿਰ ਇਹਨਾਂ ਦੀ ਆਪਸ ਵਿੱਚ ਹੀ ਕੋਈ ਮਾਮਾ ਹੋ ਵੀ ਤੇ ਉਹਨੇ ਕਰਕੇ ਫਿਰ ਇਸ ਜਰੀ ਕਾਰਵਾਈ ਆ ਜਦੋਂ ਇਹ ਭੱਜਦੇ ਉੱਥੋਂ ਰੌਲਾ ਪਾਇਆ ਲੈ ਲਈ ਨੇ ਇਹ ਭੱਜ ਜੀ ਆਪਣੀ ਸਕੂਲ ਚਲ ਕੇ ਜਦੋਂ ਪਤਾ ਲੱਗਾ ਸਾਈ ਦੇ ਸਕੂਲ ਵਿੱਚ ਆਉਂਦੇ ਕੰਦ ਵਿੱਚ ਲੱਗਣ ਤੋਂ ਬਾਅਦ ਉਥੇ ਡਿਗ ਵੀ ਤੇ ਉਹ ਸਕੂਟ ਵੀ ਅਸੀਂ ਬਕਵਲ ਕਰ ਲਈਆ। ਕਿਉਂਕਿ ਉਹਨਾਂ ਵਾਲੇ ਕਿਸ ਕਾਰਨ ਸੀ ਜਦ ਤੱਕ ਉਹਨਾਂ ਨੂੰ ਜੀ ਉਹਦੇ ਵਿੱਚ ਸੀਸੀਟੀਵੀ ਦੇ ਵਿੱਚ ਨਹੀਂ ਆਇਆ ਵੀ ਆਵਾਜ਼ ਨਹੀਂ ਆਈ ਨੀ ਕੀ ਹੈ। ਲੇਟਨ ਇਹ ਆਪਸ ਵਿੱਚ ਹੀ ਮਤਲਬ ਖੇਵੜ ਦੇ ਦੇਖੀ। ਸਾਡੀ ਵੀ ਦਿੱਤਾ ਗਿਆ ਸੀ ਸੀਸੀਟੀਵੀ ਦਾ ਉਹ ਇਹਨਾਂ ਵੀ ਉੱਥੇ ਰਸੋਈ ਸੀ ਨੇੜੇ ਰਸੋਈ ਦੇ ਵਿੱਚ ਇੱਕ ਬੰਦਾ ਇਹਨਾਂ ਦੇ ਵਿੱਚੋਂ ਜਿਹੜੀ ਸੀਸੀਟੀਵੀ ਉਹ ਤੇ ਜਾ ਉਹਦੇ ਵਿੱਚ ਚੱਕੂ ਲੈ ਕੇ ਆਉਣਾ। ਜਿੱਥੇ ਉਹਨੂੰ ਕਹੇ ਗਿਆ ਯਾਰਾ ਜੀ ਲੁਕੋ ਨਹੀਂ ਕਰ ਗਿਆ ਆਨ ਨਾ ਅभी ਅੰਦਰ ਬੜਕੀ। ਨਹੀਂ ਫਿਰ ਹਾਲ ਇਹਨਾਂ ਦਾ ਮਾਮਲਾ ਜਿਹੜਾ ਹੈਗਾ ਉਹ ਚੈਕ ਤਫਤੀਸ਼ ਤੇ ਵਿਚ ਆਇਆ ਤਫਤੀਸ਼ ਕੀਤੀ ਜਾ ਰਹੀ ਹੈ। ਅਸੀਂ ਜਲਦੀ ਹੀ ਇਹਦੇ ਵਿੱਚ ਪਹੁੰਚ ਕੇ ਤੁਹਾਨੂੰ ਦੇਖਦੇ ਜੇ। ਜਿਹੜੀ ਸਕੂਟਰ ਹੀ ਹੈ ਤੁਹਾਨੂੰ ਲੱਗਿਆ ਤੁਹਾਡੇ ਨਾਂ ਤੇ ਇਹ ਸਕੂਟਰ ਹੈ। ਹਾਂ ਸਕੂਟਰ ਹੀ ਤਾਂ ਸਾਨੂੰ ਪਤਾ ਲੱਗ ਚੁੱਕਿਆ ਜੇ ਡਿਸਕਲੋਜ਼ ਕਰਨਾ ਠੀਕ ਨਹੀਂ। ਕੋਈ ਜਿਹਦੇ ਵਿੱਚ ਤਫਤੀਸ਼ ਕਰਵਾਉਣਾ ਹੋ ਜਾਵੇ।